ਜਾਂ ਸਾਡ ਉਹ ਸਾਡੀ ਜਿਹੜੀ ਗੱਲ ਹੋ ਗਈ ਮੰਗ ਲਈ।
ਤੁਸੀਂ ਦੱਸਣਾ ਚਾਚਾ ਯਾਰ, ਤੁਸੀਂ ਕਹਿ ਦੋ ਲੈ।
ਆ ਫੜ ਵਿਚਾਰਾ ਨਾ ਮਾਰਨੀ ਹੈਗੀ ਯਾਰ।
ਜੇ ਠੱਗੀ ਵਾਲਾ ਸੌਦਾ ਲੱਗਦਾ ਫਿਰ ਪੱਠ ਛੱਡ ਦੋ।
ਨਾ ਐ ਨਹੀਂ।
ਵੀ ਤੂੰ ਥੱਲੇ ਥਾਪੀ ਮਾਰਦਾ ਦੀ ਪੱਠ ਫਰੀ ਦੇ ਦੂੰ।
ਨਾ ਥੱਲੇ।
ਕਰਦੇ ਨੇਮ ਤੇ ਕਰਦੇ ਆ, ਕੈਮਰੇ ਲਾਈਵ ਚੱਲਦੇ ਨੇ ਵੀ ਥੱਲੇ ਥਾਪੀ ਵੱਜਦੀ
ਥੱਲੇ ਦੀ ਬਾਈ।
ਨਾ ਸੌ ਨਹੀਂ ਖਾਂਦਾ, ਸੌ ਨਹੀਂ ਮੈਂ ਖਾਂਦਾ ਹੈਗਾ ਯਾਰ।
ਤੀ ਪੱਠ ਫਰੀ ਛੱਡ ਦੂੰ। ਉਹ ਵੀਰੇ ਤੜਕੇ ਉੱਠ ਕੇ ਨਾ ਨੱਕ ਰਗੜਦਾ ਪੁੱਛਣਾ। 20,000 ਰੁਪਇਆ ਮੁੱਲ ਆ ਪੱਠ ਦਾ।
ਯਾ ਬਾਈ ਨੇ ਤਾਂ ਬਾਈ 25,000 ਮੰਗਿਆ।
ਇਹਨੂੰ ਲਾ।
ਯਾਰ ਆਹ ਦੇਖੋ ਯਾਰ, ਇਹ ਮਤਲਬ ਇਹਨੂੰ ਹੁਣ ਕੀ ਆ ਗਿਆ ਯਾਰ। ਮੈਂ
ਮੈਂ ਤਾਂ ਤੇਰੇ ਚ ਵੱਜਿਆ ਫਿਰਦਾ।
ਨਾ ਨਾ ਬਾਈ, ਮੈਂ ਕਾਲੀ ਕਾ ਪੁੱਛਿਆ ਯਾਰ ਤੂੰ।
ਇਹ ਡਰਾਈਵਰ ਆ ਗੱਡੀ ਵਾਲਾ, ਇਹਨੂੰ ਕਾਹਦਾ ਪਤਾ।
ਨਹੀਂ ਆਏ ਨਹੀਂ। ਨਹੀਂ ਬਈ, ਇਹ ਨਾ 25 ਮੰਗਾ, ਦੇਖ ਸਾਡੇ ਸਾਹਮਣੇ।
25,000 ਮੰਗਿਆ।
ਇਹਦਾ ਮੰਗਿਆ ਉਹ 25।
ਦੋਵਾਂ ਕਾ ਬਾਈ 45,000 ਮੰਗਿਆ, ਠੀਕ ਹੈ ਨਾ?
ਉਹਦਾ ਪਹਿਲਾਂ
ਕੀ ਤੋਂ ਕਿਹਨੇ ਮੰਗਿਆ 45?
ਉਹ ਬਾਈ ਨੇ ਬੈਠਾ ਹੋਗਾ, ਮੇਰੀਆਂ ਪੱਠਾਂ ਕੇ ਘਰ ਕੀਆਂ ਮੇਰੀਆਂ ਪੱਠਾਂ।
ਉਹ ਇਹਨੂੰ ਕੀ ਪਤਾ ਸਾਲੇ ਨੂੰ।
ਫਿਰ ਯਾਰ ਗੱਲ ਹੁਣ ਮੇਰਾ ਕੀ ਕਸੂਰ ਹੈ ਵਿੱਚ ਯਾਰ?
ਖੜ ਜਾ ਚਾਚਾ, ਉਹ ਨਿੰਮਾ ਮੰਗਦਾ ਸੀ, ਇਹਨੇ ਕਹਿੰਦਾ ਤੈਨੂੰ ਲੈ ਜਾ, ਤੇਰੇ ਵਾਸਤੇ ਕੀ ਮੁੱਲ ਆ, ਉਹਨੇ ਕਹਿੰਦਾ।
ਨਹੀਂ ਖੜੇ ਨਿੰਮਾ ਕੀ ਫਿਰ ਉਹ ਹੋਏਗਾ ਜਾਏ ਉਹ ਨੇ।
ਚੱਲ ਤੂੰ ਦੱਸ ਕੀ ਲਾਉਣਾ
ਯਾਰ ਮੈਂ ਤਾਂ ਪਹਿਲੀ ਵਾਰ ਰੱਖਣੇ ਸ਼ੌਂਕ ਆ ਬਾਈ।
ਤੂੰ, ਤੁਸੀਂ ਦੱਸੋ ਯਾਰ, ਜਿਹੜਾ ਕੁਝ ਮੰਗ ਲਿਆ ਮੰਗਾ ਕੇ ਹੈ।
18,000 ਦੇ ਆਉਂਦੇ ਬਾਈ, 18,000।
ਕਿੱਥੇ ਜਾ ਕੇ ਤੂੰ ਮੇਰੀਆਂ ਪੱਠਾਂ ਵੇਚਦਾ, ਮੈਂ ਪੱਠਾਂ ਖਰੀਦਦਾ ਵੀ ਆ।
ਹਾਂ।
ਮੈਂ ਕਿੱਥੇ ਰੇਟ ਲਾਉਣਾ ਤੈਨੂੰ ਪਤਾ ਨਾ।
ਉਹ ਨਹੀਂ ਫਿਰ ਜਰਾ ਨਹੀਂ ਗੁੱਸਾ ਗੁੱਸਾ ਨਾ ਤੂੰ ਕਰੀ।
ਯਾਰ ਮੈਂ ਤਾਂ ਤੇਰੇ ਵਿਸ਼ਵਾਸ ਕਰਕੇ ਲੈ ਰਿਹਾ, ਠੀਕ ਹੈ ਨਾ?
ਹੈਂ ਨਾ ਚਾਚਾ ਤੇਰੀ ਗੱਲ ਦਾ ਕਾਹਦਾ ਗੁੱਸਾ? ਜਿਹੜਾ ਮੰਡੀ ਚ ਆ ਕੇ ਬੰਦਾ ਗੁੱਸਾ ਕਰ ਗਿਆ ਉਹ ਲੰਡੂ ਆ, ਉਹ
ਨਾ ਗੁੱਸਾ ਤਾਂ ਕਾਹਦਾ ਬਾਈ।
ਹਾਂ, ਉਹ ਦੇਖੋ, ਉਹ ਬੰਦਾ ਗਲਤ ਬੋਲ ਗਿਆ ਉਦੋਂ ਵੀਡੀਓ ਚ।
ਲੰਡੂ ਬੰਦਾ। ਮੈਂ ਤਾਂ ਹੀ ਤੈਨੂੰ ਕੀ ਕਿਹਾ ਸੀ ਵੀ ਉੱਥੋਂ ਤੁਰ, ਮੇਰਾ ਉੱਥੇ ਬਲੱਡ ਵੱਧ ਜਾਂਦਾ, ਕੀ ਫਾਇਦਾ?
ਹਾਂ।
ਮੈਂ ਨਹੀਂ ਚੱਲਦਾ ਹੁੰਦਾ। ਤੈਨੂੰ ਜਿਹੋ ਜਿਹਾ ਬੋਲਦਾ ਉਹ ਜਿਹਾ ਸਾਨੂੰ ਬੋਲਦਾ। ਮੇਰੀ ਗੱਲ ਸੁਣ ਵੀਰੇ, ਇਹਨੇ ਮੰਗ ਲਿਆ, ਤੁਹਾਡਾ ਹੱਕ ਬਣਦਾ, ਚਾਹੇ 10,000 ਰੁਪਇਆ ਲਓ।
ਨਾ ਠੀਕ ਹੈ ਬਾਈ। ਬਾਈ ਹੁਣ ਉਹਨੇ ਮਤਲਬ 25,000 ਮੰਗਿਆ ਵੀ ਜੇ ਇਹ ਬਾਈ ਨੇ 18,000 ਲਾਇਆ, ਕੱਚਾ ਵੀ ਨਹੀਂ ਹੈਗਾ ਮੁੱਲ।
ਓਏ ਉਹਨੂੰ ਕੀ ਯਾਰ ਪਤਾ।
ਉਹ ਫਿਰ ਹੁਣ ਆਇਆ ਦੱਸ ਮੈਂ ਜਰਾ ਇਹ
ਹਾਂ
ਗੱਲ ਪਤਾ ਕੀ ਆ ਵੀਰੇ, ਗੱਲ ਪਤਾ ਕੀ ਆ, ਤੂੰ ਮੇਰੇ ਚੈਨਲ ਦੇ ਉੱਤੇ ਵੀਡੀਓ ਮੇਰੀਆਂ ਦੇਖਦਾ, ਗੱਲ
ਭਾਈ ਨਹੀਂ।
ਹਾਂ, ਦੇਖੋ ਬਾਈ।
ਕੱਚੇ ਦੀ ਨਹੀਂ ਹੈਗੀ।
ਨਾ ਠੀਕ ਹੈ ਬਾਈ।
ਇਹ ਇਹਨਾਂ ਦੀ ਬੇਕੂਫੀ ਤਾਂ ਇਹ ਆ, ਜਦੋਂ ਘਰ ਵਾਲਾ ਮਾਲ ਨਾ ਇੱਕ ਵਾਰੀ ਆਪਾਂ ਵੇਚਣ ਲੱਗ ਜਾਈਏ, ਚਾਚਾ ਮੇਰੀ ਗੱਲ ਦਾ ਗੁੱਸਾ ਨਾ ਮੰਨੀ, ਜਦੋਂ ਖੇਤ ਦੀ ਬਾੜ ਖੇਤ ਨੂੰ ਖਾਣ ਲੱਗ ਜੇ ਨਾ, ਫਿਰ ਬਰਕਤ ਨਹੀਂ ਰਹਿੰਦੀ। ਪਸ਼ੂ ਘਟਦੇ ਘਟਦੇ ਤੁਰੀ ਜਾਂਦੇ ਨੇ। ਹੁਣ ਘਰ ਵਾਲੇ ਪਸ਼ੂਆਂ ਚੋਂ ਪਸ਼ੂ ਘਟਦੇ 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 ਤੁਰੀ ਜਾਂਦੇ ਨੇ। ਇਹਨਾਂ ਨੂੰ ਮੈਂ ਕਿਹਾ ਘਰ ਵਾਲੀਆਂ ਪੱਠਾਂ ਝਾੜਦੇ ਕਿਉਂ ਹੁੰਦੇ ਆ?
ਨਾ ਹੁਣ ਐਂਡ ਦੱਸ ਦਿਓ ਸਾਨੂੰ ਵੀ ਕਿਸੇ ਦੇ ਕਹੋੜੀ ਯਾਰ।
ਐਂਡ ਦਾ ਚਾਚਾ ਹੁਣ ਤੁਸੀਂ ਦੱਸੋ।
ਜਾਂ ਜਿੱਥੇ ਤੱਕ ਮੈਂ ਤੁਹਾਨੂੰ ਕਿਹਾ ਯਾਰ, ਜੇ ਉੱਥੇ ਬਣ ਜੇ ਵਧੀਆ ਚੀਜ਼ ਹੈ ਯਾਰ। ਇਹ ਗੱਲ ਸਮਝ ਗਏ ਤੁਸੀਂ? ਦੇਖਣਾ ਬਈ, ਐ ਨਾ ਕਹੋ ਵੀ।
ਮੈਂ ਤੁਹਾਨੂੰ ਦੱਸਾਂ, ਤੁਸੀਂ ਝਾਕਾ ਕਰਦੇ ਹੋ 20 ਦੀਆਂ, ਮੈਂ ਹੀ ਦੱਸ ਦਿੰਦਾ 20 ਦੀ ਨਹੀਂ ਬਣਨੀ ਇਹ।
ਹਾਂ। 20 ਤੋਂ ਥੱਲੇ ਕਹਿੰਦੇ ਸੀ ਤਾਂ।
ਨਾ ਨਾ ਨਾ, ਇਹ 20 ਦੀ, ਮੈਂ ਜਿੱਥੇ ਝਾਕਾ ਤੁਸੀਂ ਕਰਦੇ ਹੋ ਨਾ 20 ਦੀ, ਇਹ 20 ਦੀ ਨਹੀਂ ਬਣਨੀ। ਮੈਂ ਤੈਨੂੰ ਸਪਸ਼ਟ ਗੱਲ ਦੱਸਦਾ। ਕਾਰਨ ਕੀ ਆ ਚਾਚਾ? ਪਹਿਲਾਂ ਐ ਦੇਖ ਲੈ ਤੂੰ, ਫੀਤਾ ਮਾਰ ਲੈ ਹੁਣੇ ਹਾਈਟ ਤੇ,
ਸਦੀਕ ਚਾਚਾ।
ਕੀ ਹਾਲ ਹੈ ਜੀ?
45 ਇੰਚ ਦੀ ਹਾਈਟ ਹੁਣ ਕਰੀ ਖੜੀ ਆ ਪੱਠ।
ਨਾ ਪੱਠ ਨਹੀਂ ਤੇਰੀ ਨਿੰਦਣ ਦੀ ਹੈਗੀ, ਮੈਂ ਤੈਨੂੰ ਕਹਿੰਦਾ ਮਾੜੀ ਐ।
ਬਾਈ
ਮੈਂ ਹੁਣ ਇਹ ਤਾਰਾਂ ਦੇ ਰਹੀ ਆ, ਮੈਂ ਇਹਨਾਂ ਨੂੰ ਕਿਹਾ ਵੀ ਇਹ ਪੱਠ ਲਵਾਉਣੀ ਹੋਣੀ ਹਜੇ। ਚਾਰ ਦੰਦ ਤੇ ਜਾ ਕੇ ਪੱਠ ਲੱਗੂਗੀ ਇਹ, ਫਿਰ ਜਾ ਕੇ ਦੱਸੂਗੀ ਵੀ ਕੀ ਮੈਂ ਚੀਜ਼ ਆ। ਆਪਾਂ ਇਹ ਨਹੀਂ ਕਹਿੰਦੇ ਇਹਨਾਂ ਦਾ ਹੱਕ ਬਣਦਾ ਬਾਈ ਲਾਉਣ ਦਾ, ਆਪਾਂ ਨਹੀਂ ਕਹਿੰਦੇ ਵੀ ਪੈਸੇ ਮਾੜੇ ਚੰਗੇ, ਅਗਲੇ ਨੇ ਆਪਦਾ ਦੇਖਣਾ, ਅਸੀਂ ਨੇ ਆਪਣਾ ਦੇਖਣਾ। ਭੁਗਤੇ ਦਾ ਸੌਦਾ ਗਾ, ਆਪਾਂ ਨਹੀਂ ਗਾਹਕ ਰੱਬ ਦਾ ਰੂਪ ਹੁੰਦਾ, ਜੇ ਇਹ ਨਹੀਂ ਹੈਗੇ ਅਸੀਂ ਕਿਹੜੇ ਕੰਮ ਦੇ ਆ। ਮੈਂ ਪੱਠਾਂ ਛੱਡ ਕੇ ਆਉਣੀਆਂ ਨੇ ਮੁਕਤਸਰ, ਮੈਨੂੰ ਕਿੰਨਾ ਖਰਚਾ ਪਊਗਾ ਮੁਕਤਸਰ? ਮੇਰੀਆਂ ਪੱਠਾਂ ਜਾਣੀਆਂ ਨੇ ਚਾਰ ਛੋਟੀਆਂ,
ਉਹ ਯਾਰ ਤੂੰ ਯਾਰ ਉਹਦਾ ਕੋਈ ਗੱਲ ਛੱਡੀ
हाँ, वो तो यार भाई तेरा भाई कितना है, चलो
ਖਰਚੇ ਤਾਂ ਚਾਚੇ ਪੈਣਗੇ।
ਇਹਨਾਂ ਦਾ ਦੇ ਵਿਚਾਰਿਆਂ ਨੂੰ ਕਾਹਨੂੰ ਮੋੜਨਾ ਯਾਰ,
ऑटो है नहीं
ਮੋੜਦਾ ਨਹੀਂ ਮੈਂ, ਗਾਹਕ ਰੱਬ ਦਾ ਰੂਪ ਆ, ਕਿਹਦਾ ਜੀ ਕਰਦਾ ਮੋੜਨ ਨੂੰ?
ਮੋੜਨਾ ਯਾਰ।
ਨਹੀਂ ਮੋੜਦਾ ਨਹੀਂ ਚਾਚਾ।
80 ਤੋਂ ਅਸੀਂ ਆਏ ਆ ਕਿਲੋਮੀਟਰ, ਸਾਨੂੰ ਵੀ 80 ਕਿਲੋਮੀਟਰ।
ਫਿਰ ਦੇ ਦੇ ਬਠਨ ਨੂੰ ਫੜ,
भाई, थारा तो कितना है रोज का, थारा तो रोज का कितना है, मैं तो शौकिया लेने लग रहे हैं
ਮੋੜਨਾ ਯਾਰ ਸ਼ੇਰਾ ਬਣ ਕੇ, ਪੁੱਤ ਬਣ ਕੇ ਮੋੜਨਾ ਯਾਰ।
ਬਈ ਜੇ ਸ਼ੌਂਕ ਕਰੋ ਨਾ ਕਿਸੇ ਵਧੀਆ ਚੀਜ਼ ਦਾ ਕਰੋ, ਨਹੀਂ ਤਾਂ ਕਰੋ ਨਾ।
भाई। जब बढ़िया फिर ताई ले रहे हैं तो 9000 की भी दे रहे थे, पाँच छोटा 9 थाना लाया था, 9.5 की 10 की दे देंगे।
ਉਹ ਮੇਰੀ ਗੱਲ ਸੁਣ ਤੂੰ, ਗੱਲ ਉਹ ਮੈਂ ਤਾਂ ਲੈਂਦਾ ਨਹੀਂ ਬਾਈ, ਮੈਂ ਲੈਂਦਾ ਨਹੀਂ, ਉਹ ਤਾਂ ਉਹ ਗਾਹਕ ਸੀਗਾ, ਆਪਾਂ ਵੀਰੇ ਲੈਂਦੇ ਨਹੀਂ।
हाँ पता है भाई मैंने, ठीक है। हाँ
ਮੈਂ ਕਦੇ ਬਾਹਰੋਂ ਇਹੋ ਜਿਹਾ ਮਾਲ ਖਰੀਦਦਾ ਹੀ ਨਹੀਂ।
ठीक है
ਉਹ ਤੂੰ ਯਾਰ ਸਾਡ ਉਹ ਸਾਡੀ ਜਿਹੜੀ ਗੱਲ ਹੋ ਗਈ ਮੰਗਦੀ ਆ ਫੜ, ਆ ਫੜ 20 ਦੀ ਪਾ ਦੇ ਫਿਰ।
ਤੁਸੀਂ ਦੱਸਣਾ ਚਾਚਾ ਯਾਰ, ਤੁਸੀਂ ਕਹਿ ਦੋ ਲੈ ਫੜ 20 ਦੀ, ਮੈਂ ਤੈਨੂੰ ਕਹੀ ਨਾ ਕਿੱਥੇ ਪਾਦਾਂ 20 ਦੀ।
ਹਾਏ ਓਏ ਇੱਕਦਮ ਪੱਕੇ ਮਾਰ।
ਉਹ ਚਾਚਾ ਤੈਨੂੰ ਧੱਕੇ ਮਾਰ ਕੇ ਮੈਂ ਜਾਊਂਗਾ ਕਿੱਥੇ?
ਉਹ ਤੂੰ ਦੇਣੇ ਕਿੰਨੇ ਦੀ?
ਨਹੀਂ
ਐਂਡ ਦੱਸ ਦੇ ਹੁਣ ਯਾਰ, ਐਂਡ ਦੱਸ ਦੇ।
ਉਹ ਖਾਨ ਛੱਡ ਦੇ, ਸੌਦਾ ਚੱਲਦਾ ਇਹਦਾ।
ਕਿਹੜੀ ਕਿਹੜੀ ਲੈ ਰਹੇ ਹੋ? ਉਹ ਵਾਲੀ ਆ ਚਾਚਾ ਉਹ।
ਉਹ ਵੀ ਉਹ ਇਹਨੂੰ ਲੈ ਦੇ ਕਰ ਯਾਰ।
ਹਾਂ ਉਹ ਆ ਬਾਈ, ਉਹ ਆ ਬਾਬਾ ਫਾਰਮਿੰਗ ਇਹ ਹੈ।
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ, ਕੁਆਲਿਟੀ
ਹਾਂ
ਹਾਂ ਜੀ ਦੱਸ ਦੇ ਯਾਰ ਹੁਣ ਪੱਕੀ।
ਵੀ ਚੰਗੀ ਹੈ।
ਤੂੰ ਦੱਸਣਾ ਚਾਚਾ ਪੱਕੀ ਇੱਕੋ ਹੀ ਗੱਲ।
यार, लेन देन वाली दस दे भाई, देखा ना मारे बकाई ना तेरा को है नहीं।
ਓਏ ਵਿਚਾਰੇ ਨਵੇਂ ਬੰਦੇ ਨੇ ਯਾਰ, ਜਮਾ ਭੋਲ ਨੇ ਬੰਦੇ, ਆਪਾਂ ਨਾ ਠੱਗੀ ਨੀ ਵਿਚਾਰਿਆਂ ਨਾਲ ਮਾਰਨੀ ਹੈਗੀ ਯਾਰ।
ਜੇ ਠੱਗੀ ਵਾਲਾ ਸੌਦਾ ਲੱਗਦਾ ਫਿਰ ਪੱਟ ਛੱਡ ਦੋ,
ਨਾ ਐ ਨੀ ਬਾਹਰ ਨੀ ਪੈਸੇ ਨੀ ਲਵਾਉਣੇ ਹੈਗੇ ਇਹਨਾਂ ਦੇ।
ਪੰਚਾਇਤ ਸੁਣਦੀ ਆ, ਜੇ ਤੁਹਾਨੂੰ ਠੱਗੀ ਵਾਲਾ ਸੌਦਾ ਲੱਗਦਾ ਪੱਠ ਛੱਡ ਦੋ, ਪੱਠਾਂ ਤੁਸੀਂ ਹੋਰ ਲੈ ਲਓ ਮੰਡੀ ਚੋਂ, ਹੋਰ ਲੈ ਲਓ ਚਾਚਾ।
ਤੂੰ ਐਂਡ ਦੱਸ ਹੁਣ, ਐਂਡ ਦੱਸ ਦੇ ਪੁੱਤ ਬਣ ਕੇ। ਉਹ ਖੜ ਜਾ,
ਚਾਚਾ ਪੱਠ ਜੇ ਇਹ ਇਹੋ ਜਿਹੇ ਸੌਦੇ ਨਾ ਠੱਗੀ ਵਾਲੇ ਲੱਗਣ ਲੱਗ ਗਏ ਫਿਰ ਆਪਾਂ ਪੱਠਾਂ ਹੋਰ ਲੈ ਲਓ।
ਉਹ ਠੱਗੀ ਐ ਨੀ ਕਹਿੰਦਾ ਉਹ ਖੜ ਜਾ, ਤੂੰ ਗੱਲ ਹੋ ਪੈਸੇ ਲੈ ਗਿਆ ਨਾ।
ਨਹੀਂ ਹੋਰ ਪਾਸੇ ਨਹੀਂ ਚਾਚਾ, ਗਾਹਕ ਨੂੰ ਵੀ ਨਾ ਦੁੱਖ ਲੱਗੇ ਨਾ।
ਐ ਨੀ ਜਾਂਦੀ ਮਾੜਾ ਯਾਰ, ਤੂੰ ਸੌ ਲਿਆ ਕੇ ਦੱਸ ਵੀ ਇੰਨੇ ਦੀ ਪੱਠ ਲੈ ਯਾਰ।
ਹੁਣ ਉਹਨੇ ਜਦੋਂ ਕਰੀ ਉਹ ਗਲਤ ਕੰਮ ਬੈਠਾ, ਮੈਂ ਦੱਸ ਕੀ ਕਰਾਂ, ਮੈਂ ਤਾਂ ਉੱਧਰ ਫਿਰਦਾ। ਇਹਦਾ ਨਾਲ ਲਿਆਉਣ ਵਾਲਿਆਂ ਦਾ ਵੀ ਇਹਨਾਂ ਦਾ ਇਹ ਵੀ ਪੰਗਾ ਵੀ ਮੰਗੀ ਕੀ ਖੜੇ ਨੇ, ਕੀ ਕੀ ਮੰਗਦੇ ਨੇ, ਪੁੱਛ ਤਾਂ ਲਓ ਇੱਕ ਵਾਰੀ।
ਯਾਰ ਹੁਣ ਪੱਠ ਦੇ ਦੇ ਤੂੰ, ਮੋੜ ਨਾ ਬੰਦਿਆਂ ਨੂੰ ਯਾਰ, ਹੁਣ ਚੱਲਣ ਨੀ ਯਾਰ, ਆਸ ਕਰਕੇ ਆਏ ਨੇ ਬੰਦੇ ਯਾਰ।
ਜਾਂ ਯਾਰ 24,000 ਦੀ ਪੱਠ ਲੈ ਜਾ ਤੇਰੇ ਵਾਸਤੇ ਆ। ਬਾਲਾ ਹੁਣ ਮੈਨੂੰ ਕਸਾਈਆਂ 'ਚ ਨਾ ਪਾਇਆ ਨਾ ਪਾ, ਬਾਲੇ ਚੱਕਰਾਂ 'ਚ ਪੈਣ ਦੀ ਲੋੜ ਨਹੀਂ।
ਕਿਉਂ ਵੀ ਦੇਖੋ ਬਾਈ ਲੱਤਾਂ ਬਾਹਰ ਜਾਂਦੀਆਂ ਨੇ,
ਜਿਹਨੂੰ ਚੀਜ਼ ਕਹਿੰਦੇ ਨੇ
ਗੱਲ ਠੀਕ ਆ।
ਆ ਸਹੀ ਆ।
ਸਹੀ ਆ, ਪੁੱਛ ਕੇ ਪਾਉਣ ਦਾ ਅਗਲੇ ਦਾ ਹੱਕ ਆ ਯਾਰ।
ਹਾਂ ਦੇਖ ਯਾਰ,
ਉਹੀ ਆਪਦੇ ਕੋਲੋਂ ਹੀ ਉਹ ਕਰੀ ਜਾਣ।
ਮੈਂ ਕਹਿੰਦਾ ਚੱਕ 24 ਯਾਰ, ਤੁਸੀਂ ਤੂੰ ਵੀ ਗਾਂ ਤੁਰ ਚੋਂ ਬੇਇੱਜ਼ਤੀ ਵਾਲਾ ਕੰਮ ਹੋ ਜੇ।
ਨਾ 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 ਨਾ, ਹਾਂ ਕੱਚੇ
ना ना भाई, इतना काम नहीं करते, कच्चा काम है, ठीक है।
ਹਾਂ
ਕੰਮ ਕਰਨ ਦਾ ਕੀ ਫਾਇਦਾ ਯਾਰ।
हाँ कोई फायदा
ਹਾਂ ਹਾਂ ਬਾਈ, ਖੀਰੀ ਆ ਬਾਈ ਹਜੇ ਤਾਂ।
ਲੈ ਫੜ ਆ ਫੜ ਬਈ 21 ਦੀ ਬਠ
ਯਾਰ ਕਿਉਂ
ਨਹੀਂ ਬਾਈ, 8 ਮਹੀਨਿਆਂ ਦੀ ਆ ਬਾਈ।
21 ਦੀ ਦੇ ਦੇ ਬਠ ਯਾਰ।
ਨਹੀਂ ਬਾਈ ਹੁੰਦੀ।
ਤੂੰ ਨਾ ਮੈਂ ਤੇਰਾ ਮੋੜ ਪੁੱਜ, ਤੂੰ ਨਾ ਮੋੜ ਮੈਨੂੰ, ਤੂੰ ਨਾ ਮੋੜ ਪੁੱਤ, ਨਾ ਮੋੜ ਪੁੱਤ, ਨਾ ਮੋੜ।
ਮੇਰੇ ਡਾਂਗ ਡੂੰਗ ਮਾਰ ਫਿਰ।
ਆ ਫੜ ਲੈ ਹੁਣ ਲੈ ਪੀ ਲੈ, ਥੱਬੀ ਵੱਜ ਗਈ ਹੁਣ।
ਬੋਲ। ਥਾਪੀ ਵੱਜਣੀ ਨਹੀਂ ਚਾਚਾ, ਮੈਨੂੰ ਪਤਾ ਕਿੱਥੇ ਮਾਰਨ ਨੂੰ ਫਿਰਦਾ ਤੂੰ।
ਹਾਂ ਕਿੱਥੇ ਕਮਾਉਣ ਨੂੰ ਪਤਾ ਥੱਲੇ ਮਾਰਦਾ ਸੀ
ਤੂੰ ਤਾਂ ਬਾਈ ਤੇ ਮਾਰਨ ਨੂੰ ਫਿਰਦਾ।
ਤੋ ਬਾਈ ਆਪੇ ਕਹੀ ਜੇ
ਆਪੀ ਗਈ ਨਾ ਕੱਲੀ ਯਾਰ। ਤੂੰ ਕੱਲਾ ਬੰਦਾ ਲਾਉਣੇ ਆ
ਕਿਉਂ ਕਿਉਂ ਐ ਕਰ, ਨੇਮ ਤੇ ਕਰਦੇ ਵੀ ਤੂੰ ਥੱਲੇ ਥਾਪੀ ਮਾਰਦਾ ਦੀ ਪੱਠ ਫਰੀ ਦੇ ਦੂੰ।
ਨਾ ਥੱਲੇ।
ਕਰਦੇ ਨੇਮ ਤੇ ਕਰਦੇ ਆ, ਕੈਮਰੇ ਲਾਈਵ ਚੱਲਦੇ ਨੇ ਵੀ ਥੱਲੇ ਥਾਪੀ ਵੱਜਦੀ
ਥੱਲੇ ਦੀ ਬਾਈ
ਨਾ ਸੌ ਨਹੀਂ ਖਾਂਦਾ, ਸੌ ਨਹੀਂ ਮੈਂ ਖਾਂਦਾ ਹੈਗਾ ਯਾਰ।
ਤੀ ਪੱਠ ਫਰੀ ਛੱਡ ਦੂੰ। ਉਹ ਵੀਰੇ ਤੜਕੇ ਉੱਠ ਕੇ ਨਾ ਨੱਕ ਰਗੜਦਾ, ਪੁੱਛਣਾ ਕੁਛ ਮੰਡੀ 'ਚ ਹੋਰ ਵੀ ਪੁੱਛ ਲਈ।
ਨਹੀਂ ਆਪਾਂ ਤਾਂ ਸੌ ਨਹੀਂ ਖਾਂਦੇ ਹੈਗੇ ਯਾਰ।
ਮੈਂ ਜਿਹੜੇ ਮੈਂ ਮੰਨਦਾ ਮੇਰੇ ਖਸਮ ਨੂੰ, ਮੈਨੂੰ ਪਤਾ।
ਚੱਲ ਆਪਾਂ ਕਹਿੰਦਾ ਮਨ ਵਧੀਆ ਗੱਲ ਆ, ਇਹਨਾਂ ਵਿਚਾਰਿਆਂ ਦਾ ਅੱਜ ਖਾਲੀ ਨਾ ਮੋੜ ਯਾਰ।
ਹਾਂ, ਉਹ ਖਾਲੀ ਮੋੜਦੇ ਹੀ ਨਹੀਂ ਭਾਈ ਨੇ ਆਪਣੇ, ਕਿਉਂ ਖਾਲੀ ਮੋੜਾਂਗੇ? ਨਵੇਂ ਆ ਜਿਹੜੀ ਉਮਰ ਆ ਜਨੂਨ ਕੰਮ ਕਰਨ ਦੀ ਇਹਨਾਂ ਦੀ ਇੱਕਦਮ ਸਹੀ ਆ।
ਤੇ ਦੇ ਪੱਠ ਪਾ। ਹਾਂ
ਬਾਈ ਮਾੜਾ ਜਿਹਾ ਸਾਈਡ ਤੇ ਹੋ ਜਾ ਯਾਰ।
ਇੱਧਰ ਆ ਜਾਓ ਭਾਜੀ।
ਬਾਣੇ ਇੱਧਰ ਮਗਰ ਆ
ਹੁਣ ਇਹ ਇੱਕ ਦੇਖ ਹੋਰ, ਤੂੰ ਅੱਜ ਪਹਿਲੀ ਵਾਰ ਖਰੀਦ ਰਹੇ ਨੇ, ਚੀਜ਼ ਵੀ ਚੰਗੀ ਖਰੀਦ ਰਹੇ ਨੇ, ਸੋਨਾ
ਆ ਇੱਧਰ ਬਹਿ ਬਾਈ ਤੁਸੀਂ ਤੁਹਾਡੀ ਲਾਈਫ ਵਿੱਚ ਵਗ ਜੀ ਯਾਰ, ਇੱਧਰ ਮਗਰ ਆ ਯਾਰ, ਉਰੇ ਆਇਓ ਮਗਰ ਆਇਓ,
ਚੀਜ਼ ਵੀ ਸੋਨਾ ਖਰੀਦ ਰਹੇ ਨੇ, ਚੀਜ਼ ਵੀ ਸੋਨਾ ਖਰੀਦ ਰਹੇ ਨੇ, ਚੀਜ਼ ਵੀ ਨਹੀਂ ਮਾੜੀ।
ਤੁਹਾਡੀ ਫੋਟੋ ਕਹਾਂ ਵਗ ਜੀ ਯਾਰ।
ਹਾਂ, ਚੀਜ਼ ਨਹੀਂ ਮਾੜੀ, ਚੀਜ਼ ਵੀ ਸੋਨਾ।
ਲੈ ਵੀ ਹੁਣ ਬਾਈ ਹੁਣ ਨੂੰ ਪੱਠ ਯਾਰ ਲੈ ਦੋ ਹੈ ਲੈ ਹੁਣ ਨਾ ਮੋੜੀ ਓਏ, ਕਹਿੰਦਾ ਹੁਣ ਸਾਬੀ ਵੱਜ ਗਈ।
ਲੈ ਦੇ ਲੈ ਦੇ
ਓਏ ਓਏ।
ਨਾ ਨਾ ਨਹੀਂ ਨਹੀਂ ਖੜ ਖੜ ਤੋਂ ਖੜ ਜਾ,
ਥਾਪੀ ਮੈਂ ਫੜੂ, ਥਾਪੀ ਵੱਜਣ ਨਹੀਂ ਦਿੰਦਾ। ਜੇ ਮੇਰੀ ਢੂਹੀ ਟੁੱਟਦੀ ਹੋਈ ਚਾਚਾ ਫਿਰ ਥਾਪੀ ਮਾਰ ਕੇ ਕੀ ਕਰਾਂਗੇ?
ਇੱਕ ਮਿੰਟ ਖੜ ਜਾ, ਤੂੰ ਤਾਂ ਰੱਖਿਆ ਹੁਣ ਨਾਲ ਨਾ ਨਹੀਂ ਹੁਣ ਨਾ ਹੁਣ ਨਾ ਮੋੜੀ।
ਨਾ ਮੈਂ ਫੜੂ, ਮੈਂ ਫਿਰ ਆਇਆ ਗੋਡਾ ਫੜ ਲੂੰ, ਮੈਂ ਗੋਡੇ ਫੜ ਲੂੰ।
ਇੱਕ ਹੁੰਦਾ ਤਾਂ ਜਦੋਂ ਦੇਣੀ ਪਊਗੀ ਯਾਰ, ਇਹ 23,000 ਦੀ ਹੋ ਗਈ ਯਾਰ।
ਬੋਲ ਨਾ ਫੜ। ਇਹਨੂੰ ਰਾਹ ਦਿੱਤਾ ਪੱਠ ਦਾ 24,000 ਰੁਪਇਆ ਰਾਹ ਦਿੱਤਾ ਤੁਹਾਨੂੰ,
ਬਾਈ ਹੁਣ ਘੱਟ ਨਹੀਂ ਹੈਗੇ ਪੈਸੇ, ਊਂ ਤੇਰੀ
ਯਾਰ ਘੱਟ ਨਹੀਂ ਹੈਗੇ ਯਾਰ,
ਰਾਹ ਦਿੱਤਾ।
ਮਰਜ਼ੀ ਹੈ ਤਾਂ ਲੜੀ ਕਰ ਰਹੇ। ਨਾ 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 ਠੀਕ ਹੈ
ਘੱਟ ਨਹੀਂ ਹੈਗੇ ਯਾਰ। ਹਾਂ ਯਾਰ ਨਾ ਕੀ ਹੋ ਗਿਆ ਯਾਰ, ਹੁਣ ਕਦਰ ਨਹੀਂ ਕਰਦਾ ਗੱਲ ਤੂੰ ਕਦਰ ਨਹੀਂ ਕਰਦਾ ਮੈਂ ਜਰਾ ਹੁਣ ਤੂੰ।
ਹਾਂ ਤੇ ਤੋਂ ਮੈंने ਇਹਨੂੰ ਕਿਹਾ ਵੀ ਦਵਾ ਤੇ ਇਸਕਾ ਮਾਨ ਰੱਖ ਰਿਹਾ ਕਹਿ ਦਿਆ।
ਹਾਂ ਇਹ ਵਿਚਾਰੇ ਨੇ ਕੋਈ ਜਮਾ ਨਹੀਂ ਬੋਲਿਆ ਹੈਗਾ ਯਾਰ।
ਹੁਣ 1000 ਰੁਪਏ ਖਾਤਰ
ਹੁਣ ਤੂੰ ਕਦਰ ਨਾ ਕਰ, ਕਦਰ ਕਰ ਕਰਦੀ।
ਬਾਪੂ ਇੱਕ ਮਿੰਟ ਗੱਲ ਸੁਣੋ, ਤੁਹਾਡੀ ਸਾਰਿਆਂ ਦੀ ਮੈਂ ਵੱਡੀ ਕਰ।
ਹਾਂ ਉਹ ਬਾਬੂ ਬਣਾਤਾ
ਪਹਿਲਾਂ ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣੋ। ਮੈਂ 50 ਪੱਠਾਂ ਵੇਚਣੀਆਂ ਨੇ ਡੇਲੀ ਦੀਆਂ, ਇਹਨਾਂ ਨੂੰ ਪਤਾ। 50 ਪੱਠਾਂ ਮਗਰ ਮੈਂ ਹਜ਼ਾਰ ਹਜ਼ਾਰ ਘਾਟਾ ਪਾਉਣ ਲੱਗ ਗਿਆ। ਕਿੰਨਾ ਘਟ ਗਿਆ ਮੈਨੂੰ?
ਨਵੇਂ ਜਵਾਕ ਨੇ ਤੂੰ ਆਏ ਕਹਿੰਦੇ।
ਕਿੰਨਾ ਘਟ ਗਿਆ ਮੈਨੂੰ?
ਪਤਾ ਨਾ ਕਰ ਹੁਣ ਦੇ ਦੇ ਪੁੱਤ,
ਮੈਂ 100-100 ਪੱਠ ਡੇਲੀ ਵੇਚਦਾ 50। ਇਹ ਤਾਂ ਅੱਜ ਮੈਨੂੰ ਇਹ ਚੱਕ ਕੇ ਲਿਆਣੇ ਰੇਹ ਪਾਉਂਦੇ ਮੈਂ ਲੈ ਕੇ ਨਹੀਂ ਆਇਆ। ਮੈਂ 100-100 ਪੱਠ ਡੇਲੀ ਵੇਚਦਾ ਬਾਈ, ਲੱਖ ਰੁਪਈਆ ਘਟ ਗਿਆ ਮੈਨੂੰ।
ਦੇ ਦੇ ਪੁੱਤ, ਦੇ ਦੇ ਪੁੱਤ। ਹੁਣ ਤੂੰ ਉਹ ਪੱਠ ਕਿਹਾ ਤੈਨੂੰ, ਹੋਰ ਕੁਛ ਕਿਹਾ ਹੈਗਾ? ਦੇ ਦੇ
ਉਹ ਨਹੀਂ ਕੋਈ ਨਾ, ਜਿਹੜਾ ਕੁਛ ਮਰਜ਼ੀ ਕਰ, ਤੇਰਾ ਗੁੱਸਾ ਹੀ ਨਹੀਂ ਆ।
ਠੀਕ ਹੈ ਬਾਈ ਯਾਰ ਕਿਉਂ ਕਰਦੇ ਆ
ਦੇ ਦੇ 23,000
ਠੀਕ ਨਹੀਂ ਵੀਰੇ ਜੇ ਠੀਕ।
ਇਹ ਬਾਈ 25 ਚਲ ਉਹਨੇ ਪਤਾ ਨਹੀਂ ਗਲਤ ਕਹਿ ਦਿਆ ਕਿਵੇਂ ਕਹਿ ਦਿਆ, ਮਾਨੂੰ ਨਹੀਂ ਉਸ ਤੇ ਨਾ ਪਤਾ ਹੈ ਨਹੀਂ।
ਉਹ ਯਾਰ ਮੇਰੀ ਗੱਲ ਨਹੀਂ ਸਮਝਦਾ ਵੀਰੇ, ਮੈਂ ਇੱਕ ਮਿੰਟ ਗੱਲ ਸੁਣਾ, ਤੇਰੀ ਕਦਰ ਸਾਲੀ 1000 ਰੁਪਈਏ ਦੀ ਵੀ ਨਹੀਂ ਹੈਗੀ।
ਹਾਂ ਹਾਂ ਹਾਂ
ਇੱਕ ਧਿਆਨ ਦੇਈ ਮੈਨੂੰ, ਜੇ ਮੈਨੂੰ ਇਹਦੇ 'ਚ 1000 ਰੁਪਈਆ ਦਿਖਦਾ ਮੈਂ ਤੇਰੀ ਕਦਰ ਨਾ ਕਰਦਾ।
ਹਾਂ
ਉਹ ਜਦੋਂ ਨਾਲ ਵਾਲੇ ਬੰਦੇ ਮਾੜੇ, ਜਦੋਂ ਪੁੱਛੇ ਨਾ, ਖੇਤ ਦੀ ਬਾੜ ਖੇਤ ਨੂੰ ਖਾਣ ਲੱਗ ਜੇ, ਫਿਰ ਖੇਤ ਕਾਮਯਾਬ ਨਹੀਂ ਹੁੰਦਾ ਹੁੰਦਾ।
ਤੇ ਠੀਕ ਹੈ ਬਾਈ, ਕੱਚਾ ਮੁੱਲ ਨਹੀਂ ਹੈਗਾ ਯਾਰ।
ਹੈਂ, ਕੱਚਾ ਮੁੱਲ ਆ ਚਾਚਾ।
ਕੱਚਾ ਦਾ ਨਹੀਂ ਹੈਗਾ।
ਨਾ ਨਾ ਠੀਕ ਹੈ ਯਾਰ।
ਲੈ ਫੜ, ਇੱਕ ਹੀ ਗੱਲ ਕਹੂੰ, ਲੈ ਕੇ ਜਾਣੀ ਲੈ 23,500 ਦੀ ਪੱਠ ਲੈ ਜਾ, ਜਾ ਭੱਜ। ਹਾਂ ਚਾਹੇ ਨਾ, ਇਹ ਤੇਰੀ ਮਰਜ਼ੀ ਆ, ਜਾ ਲੈ ਲੈ ਫੜਾ।
ਆ ਫੜ ਰੱਖ ਲਾ ਫੜ।
ਚਲੋ।
ਪਰਮਾਤਮਾ ਤੈਨੂੰ ਵਾਧਾ ਕਰੇ।
ਚਲੋ ਜੀ,
ਆਏ ਹਾਏ
ਹੁਣ ਥਾਪੀ ਘੈਂਟ ਲੱਗ।
ਲਓ ਜੀ,
ਓ ਯਾਰ,
ਲੈ ਬਾਈ ਤੈਨੂੰ ਪੈਸੇ
ਲੈ ਫੜ ਵੀਰੇ,
ਲਓ ਫੜਾ ਦਿਓ।
ਮੈਂ ਜਾਂਦੇ ਦੇ ਜਾਂਗੇ, ਕੁਛ ਰੱਖ ਲੈ ਤੂੰ।
ਲੈ ਫੜਾ ਆ, ਛੱਡ ਦੇ, ਕੋਈ
ਦੇ ਦੇ ਭੈਣ ਰੁਪਈਏ।
ਹਾਂ, ਗਿਣਾ ਦਿਓ, ਗਿਣਾ ਦਿਓ।
ਚੱਕਰ ਨਹੀਂ ਆ, ਜਿੰਨੇ ਹੈਗੇ ਨੇ ਗਿਣਾ ਦੇ।
ਲੈ ਫੜਾ ਦੇ ਬਾਈ, ਤੈਨੂੰ ਗੂਗਲ ਪੇ ਕਰ ਦਾਂਗੇ।
ਕੋਈ ਨਾ ਕੋਈ ਨਾ ਬਾਈ, ਗੂਗਲ ਪੇ ਕਰ।
ਆ ਕਿੰਨੇ ਨੇ?
ਕਿੰਨੇ ਦੇ? ਹਾਂ, ਗਿਣ ਲੈਣ ਦੇ।
ਚੱਲ ਕਰੀ ਗਿਣ ਲੈ।
ਪੱਠ ਪੱਠ ਦਿਖਾ ਦਈਏ ਭਾਜੀ।
ਹਾਂ,
ਹਾਂ ਪੱਟ
ਆਹ ਦਿਖਾਓ ਜੀ, ਆਹ ਦੇਖੋ ਜੀ, ਪੱਠ ਵੀ ਬਹੁਤ ਸੋਹਣੀ ਹੈ।
ਬੱਟ ਰਖਾ ਦੇ, ਲੈ ਜਾ।
ਕਿੰਨੇ ਦੰਦ ਹੈ ਭਾਜੀ ਇਹ?
ਇਹ ਖੀਰੀ ਆ ਬਾਈ ਅਜੇ ਤਾਂ।
ਖੀਰੀ ਪੱਠ ਹੈ ਜੀ। ਆਹ ਲਓ ਜੀ, ਕੰਨ ਦਿਖਾਇਓ ਸਿੱਧੇ।
ਲਓ ਜੀ,
ਆਹ ਚੈੱਕ ਕਰੋ ਜੀ, ਕੁਆਲਿਟੀ ਕੁਆਲਿਟੀ ਬਹੁਤ ਸ਼ਾਨਦਾਰ ਤੇ ਹਾਈਟ ਹੋਣੀ ਚਾਹੀਦੀ ਹੈ।
39 ਇੰਚ ਆ ਜੀ, ਇੱਕ ਘੱਟ 40,
ਠੀਕ ਹੈ, ਲਓ ਜੀ।
36 39 ਇੰਚ। ਆਪਾਂ ਫੀਤਾ ਕਦੇ ਲਾਇਆ ਨਹੀਂ ਆ।
ਆ ਕਿੰਨੇ ਪੈਸੇ ਨੇ?
36
11.5 ਯਾਰ ਬਾਈ, ਬੱਕਰੀ ਲੈ ਜਾਏ, ਪੈਸੇ ਦੇ ਜਾਂਗੇ ਤੇਰੇ। ਠੀਕ ਹੈ, ਖੜੀ ਹੈ।
ਕੋਈ ਗੱਲ
ਹਾਂ, ਪੱਠ ਹੈਗੀ।
ਠੀਕ ਆ ਜੀ,
ਦੋਏ ਭੈਣਾਂ ਭੈਣਾਂ।
ਲਓ ਜੀ
ਬੱਕਰੀ ਲੈ ਜਾਏ ਬਾਈ,
ਕੋਈ
ਕੋਈ ਗੱਲ ਨਹੀਂ,
ਪੈਸੇ ਦੇ
ਚੱਕਰ ਨਾ ਮੰਨ।
ਕੋਈ
ਜਾਂਗੇ। ਚਾਚਾ ਤੌਰੀ ਰਹੀ ਤੈਨੂੰ ਮੈਂ।
ਉਰੀ ਉਰੀ ਮੈਂ ਉਰੀ ਤੂੰ ਬੇਫਿਕਰ, ਮੈਂ ਹੱਥ ਨਹੀਂ ਜਾਊਂ ਯਾਰ।
ਕੋਈ ਚੱਕਰ ਨਹੀਂ, ਕੋਈ ਹੱਥ ਨਾ ਜਾਊ ਚਾਚਾ।
ਭਾਜੀ।